ਤਖਤ ਸ੍ਰੀ ਦਮਦਮਾ ਸਾਹਿਬ ਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜ਼ੈਡ ਸਿਕਿਉਰਿਟੀ ਤੜਕਸਾਰ ਖੋਹ ਲਈ ਗਈ ਜਾਂ ਕਹਿ ਲਈਏ ਕਿ ਵਾਪਸ ਲੈ ਲਈ ਗਈ। ਪਰ ਇਹ ਇਦਾਂ ਹੋਇਆ ਕਿਉਂ ਹੈ? ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਬਿਆਨ ਹਰ ਕਿਸੇ ਦੇ ਹੈ, ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਨੈਰੇਟਿਵਸ ਉੱਠਦੇ ਨਜ਼ਰ ਆ ਰਹੇ ਆ, ਪਰ ਆਖਿਰਕਾਰ ਇਹਦਾ ਕਾਰਨ ਕੀ ਹੈ? ਆਖਿਰਕਾਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਐਡਾ ਵੱਡਾ ਫੈਸਲਾ ਸੈਂਟਰ ਨੇ ਕਿਉਂ ਕਰ ਲਿਆ? ਹਾਲਾਂਕਿ ਉਹਨਾਂ ਦਾ ਜਿਹੜਾ ਅਸਤੀਫਾ ਸੀ, ਉਹ ਅਸਤੀਫਾ ਤਾਂ ਰੱਦ ਕਰ ਦਿੱਤਾ ਗਿਆ, ਅਸਤੀਫਾ ਉਹ ਨਹੀਂ ਲੈ ਰਹੇ, ਪਰ ਦੂਜੇ ਪਾਸੇ ਐਡਾ ਵੱਡਾ ਫੈਸਲਾ ਸੈਂਟਰ ਨੇ ਲੈ ਲਿਆ, ਇਹਦੇ ਪਿਛਲਾ ਕਾਰਨ ਕੀ ਹੈ? ਜਾਂ ਜਿਹੜੇ ਨੈਰੇਟਿਵਸ ਚੱਲਦੇ ਪਏ ਹੈ ਉਹ ਸੱਚ ਨੇ ਜਾਂ ਉਹ ਮਹਿਜ਼ ਹਵਾ ਦੇ ਵਿੱਚ ਗੱਲਾਂ ਨੇ, ਉਹ ਵੀ ਸਾਰਾ ਕੁਝ ਡਿਸਕਸ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਵੇਰੇ ਸਵੇਰੇ ਅੱਜ ਇੱਕ ਖਬਰ ਆਈ ਜਿਸ ਨੇ ਸ਼ਾਇਦ ਪੰਥਕ ਸਿਆਸਤ ਦੇ ਵਿੱਚ ਬੜੀ ਵੱਡੀ ਥਾਂ ਲੈ ਲਈ। ਹੁਣ ਉਹ ਖਬਰ ਕੀ ਹੈ, ਉਹਦਾ ਕਰਕਸ ਕੀ ਹੈ, ਉਹਦੇ ਪਿੱਛੇ ਕੀ ਹੈ, ਦੱਸਣਾ ਤੁਸੀਂ ਹੈ ਕਿ ਜਥੇਦਾਰ ਸਾਹਿਬ ਦੀ ਸਿਕਿਉਰਿਟੀ ਵਾਪਸ ਲਈ ਗਈ ਹੈ, ਇਹ ਇਹਨੂੰ ਕਿਸ ਤਰ੍ਹਾਂ ਦੇਖੀਏ, ਇਹਦਾ ਕਾਰਨ ਕੀ ਹੈ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਵੀ ਰਹਿ ਚੁੱਕੇ ਆ ਤੇ ਅੱਜ ਕੱਲ੍ਹ ਤਖਤ ਦਮਦਮਾ ਸਾਹਿਬ ਦੇ ਉਹ ਮੌਜੂਦਾ ਜਥੇਦਾਰ ਨੇ। ਔਰ ਗਾਹੇ ਬੇਗਾਹੇ ਜਿਹੜਾ ਹੈ ਕਿ ਉਹ ਹਮੇਸ਼ਾ ਉਹਨਾਂ ਦੇ ਜਿਹੜੇ ਬਿਆਨ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਪੰਥਕ ਟਿੱਪਣੀਆਂ, ਉਹ ਅਕਾਲੀ ਦਲ ਤੇ sgpc ਨੂੰ ਕਈ ਵਾਰ ਅਸਹਿਜ ਕਰ ਦਿੰਦੀਆਂ, ਕਟਘਰੇ 'ਚ ਖੜ੍ਹਾ ਕਰ ਦਿੰਦੀਆਂ। ਔਰ ਕਿਤੇ ਨਾ ਕਿਤੇ ਜਿਹੜੀਆਂ ਉਹ ਬੇਬਾਕ ਉਹਨਾਂ ਦੇ ਬੋਲ ਨੇ ਜਾਂ ਜਿਹੜੇ ਉਹ ਸਿੱਧਾ ਗੱਲਾਂ ਕਰਦੇ ਨੇ, ਉਹਦੇ ਨਾਲ ਜਿਹੜੀਆਂ ਹਕੂਮਤਾਂ ਹੈ ਉਹ ਵੀ ਜਿਹੜੀਆਂ ਕਟਘਰੇ 'ਚ ਖੜ੍ਹੀਆਂ ਹੋ ਜਾਂਦੀਆਂ। ਆ ਪਿੱਛੇ ਜਿਹੇ ਜਦੋਂ ਆ ਕੈਨੇਡਾ ਦਾ ਘਟਨਾਕ੍ਰਮ ਵਾਪਰਿਆ, ਉਹਨਾਂ ਨੇ ਸਿੱਧਾ ਕਿਹਾ ਕਿ ਹਿੰਦੁਸਤਾਨ ਔਰ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਾਂ ਵਿਖਵ ਦੇ ਵਿੱਚ ਇੱਦਾਂ ਦਾ ਸਿੱਖਾਂ ਦੇ ਖਿਲਾਫ ਬਿਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਔਰ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਦਾ ਇਸ਼ਾਰਾ ਕਿੱਧਰ ਸੀ ਉਹ ਸਭ ਨੂੰ ਪਤਾ। ਉਹ ਇਸ਼ਾਰਾ ਉਹਨਾਂ ਦਾ ਕੇਂਦਰੀ ਹਕੂਮਤ ਵੱਲ ਸੀ, ਉਹਨਾਂ ਦਾ ਇਸ਼ਾਰਾ ਜਿਹੜੀਆਂ ਏਜੰਸੀਆਂ ਉਹਨਾਂ ਵੱਲ ਸੀਗਾ। ਉਹ ਤਾਂ ਕੇਂਦਰ ਸਰਕਾਰ ਤੋਂ ਇਲਾਵਾ ਉਹ ਸੂਬਾ ਸਰਕਾਰ ਕੀ ਹੋ ਗਈ, ਉਹ ਤਾਂ ਸ਼੍ਰੋਮਣੀ ਅਕਾਲੀ ਦਲ, sgpc, ਉਹ ਤਾਂ ਨਹੀਂ ਕਿਸੇ ਨੂੰ ਮਤਲਬ ਬਖਸ਼ਦੇ। ਔਰ ਜੇ ਆਪਾਂ ਗੱਲ ਕਰੀਏ ਕਿ ਤੁਹਾਨੂੰ ਇਹ ਯਾਦ ਹੋਏਗਾ ਕਿ ਇੱਕ ਵਾਰ ਇਹ ਵਿਵਾਦਾਂ 'ਚ ਬਹੁਤ ਘੱਟ ਲੋਕਾਂ ਨੂੰ ਪਤਾ, ਉਦੋਂ ਵੀ ਆਏ ਸੀ ਜਦੋਂ ਇਹਨਾਂ ਨੇ ਹਬੀਬ ਦੇ ਨਾਲ ਮਿਲ ਕੇ ਕੁਰਾਨ ਦਾ ਪੰਜਾਬੀ ਅਨੁਵਾਦ ਕੀਤਾ ਸੀ। ਔਰ ਲੋਕਾਂ ਨੇ ਬੜੀਆਂ ਗੱਲਾਂ ਚੱਕੀਆਂ ਜੀ, ਇਹ ਮੁਗਲਾਂ ਮੁਗਲਾਂ ਨੇ ਦੇਖੋ ਜੀ ਆਹ ਕਰਤਾ ਸੀ, ਸਿੱਖਾਂ ਦੀ ਗੁਰੂਆਂ ਦੀ ਸ਼ਹਾਦਤਾਂ ਹੋਈਆਂ। ਪਰ ਗੱਲ ਇਹ ਹੈ ਕਿ ਉਹਨਾਂ ਦਾ ਆਪਣਾ ਤਰਕ ਹੈ। ਉਹ ਕਹਿੰਦੇ ਜੀ ਸਾਡੇ ਗੁਰੂ ਸਾਹਿਬਾਨ ਦੀ ਬਾਣੀ ਦੇ ਵਿੱਚ ਸਾਰੇ ਪਰਮਾਤਮਾ ਦਾ ਜ਼ਿਕਰ ਹੈ, ਸ਼੍ਰੀ ਰਾਮਚੰਦਰ ਜੀ ਤੋਂ ਲੈ ਕੇ ਸ਼੍ਰੀ ਰਾਮ ਰਾਮ ਅਵਰ ਅੱਲਾ ਨੂਰ ਉਪਾਏ ਕੁਦਰਤ ਦੇ ਸਭ ਬੰਦੇ, ਉਹ ਕਹਿੰਦੇ ਅੱਲਾ ਦਾ ਜ਼ਿਕਰ ਹੈ। ਅਤੇ ਇਸ ਕਰਕੇ ਇਹ ਗੱਲਾਂ ਸਾਰੀਆਂ ਜਿਹੜੀਆਂ ਉਹਨਾਂ ਦੇ ਆਪਣੇ ਤੱਥਾਂ ਦੇ ਆਧਾਰ 'ਤੇ ਡਿਲਿਊਟ ਹੋਈਆਂ। ਦੂਜੀ ਜਿਹੜੀ ਗੱਲ ਹੈ ਨਾ, ਤੁਸੀਂ ਇੱਕ ਗੱਲ ਨੂੰ ਸਮਝੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜ ਕਾਰਜਵਾਹਕ ਜਥੇਦਾਰ ਰਹਿਣ ਦੇ ਦੌਰਾਨ ਵੀ ਉਹਨਾਂ ਨੇ ਇੱਕ ਇਹੋ ਜਿਹੇ ਜਥੇਦਾਰ ਸੀ ਜਿਨ੍ਹਾਂ ਨੇ sgpc ਨੂੰ ਵੀ ਜਿਹੜਾ ਲਾਈਨ 'ਚ ਲਾ ਦਿੱਤਾ ਸੀ।
ਉਹ ਯਾਦ ਹੋਏਗਾ, ਇਹ ਉਹਨਾਂ ਦੇ ਵਾਕ ਨੇ ਕਿ sgpc ਅੱਜ ਦੀ ਤਰੀਕ ਵਿੱਚ ਇੰਨੀ ਕਮਜ਼ੋਰ ਹੋ ਗਈ ਹੈ ਕਿ ਇਹਨਾਂ ਨੂੰ ਜਿਹੜਾ ਵਾ ਮੌਜੂਦਾ ਹਕੂਮਤਾਂ ਕੋਲੋਂ ਟਾਈਮ ਵਕਤ ਲੈਣ ਲਈ ਲੱਗਣਾ ਪੈਂਦਾ, ਲਾਈਨ ਦੇ ਵਿੱਚ ਲੱਗਣਾ ਪੈਂਦਾ, ਤੇ ਫਿਰ ਵੀ ਇਹਨਾਂ ਨੂੰ ਜਿਹੜਾ ਵਕਤ ਨਹੀਂ ਮਿਲਦਾ। ਤੇ ਕਿਸੇ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸੀ ਜਿਹਦੀ ਦਹਾੜ ਦੇ ਨਾਲ ਹਿੰਦੁਸਤਾਨ ਦਾ ਤਖਤ ਹਿਲ ਜਾਂਦਾ ਸੀ। ਇਹ ਉਹਨਾਂ ਦੀ ਗੱਲਾਂ। ਔਰ ਜਿਹੜੀ sgpc ਨੇ ਉਹਨਾਂ ਨੂੰ ਅਪਾਇੰਟ ਕੀਤਾ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਵਾਹਕ ਜਥੇਦਾਰ, ਉਹ sgpc ਦਾ ਹੀ ਉਹ ਕਟਘਰੇ 'ਚ ਖੜ੍ਹਾ ਕਰ ਦੇਣ, ਛੋਟੀ ਗੱਲ ਥੋੜ੍ਹਾ ਹੈਗੀ ਹੈ, ਬਹੁਤ ਵੱਡੀਆਂ ਗੱਲਾਂ। ਇਸ ਤੋਂ ਇਲਾਵਾ ਵੀ ਜੇ ਆਪਾਂ ਉਹਨਾਂ ਦੇ ਵਿਵਾਦਾਂ ਦੀ ਗੱਲ ਕਰੀਏ ਤੇ ਵਿਵਾਦ ਇੱਕ ਵਾਰ ਯਾਦ ਹੈ ਕਿ ਉਹ ਵੀ ਹੋਇਆ ਹੋਏਗਾ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਸੀ ਤੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ, ਔਰ ਜਦੋਂ ਮੱਥਾ ਟੇਕਣ ਆਏ ਤੇ ਉਹ ਦੋ ਘੰਟੇ ਗਿਆਨੀ ਹਰਪ੍ਰੀਤ ਸਿੰਘ ਉਦੋਂ ਕਾਰਜਵਾਹਕ ਜਥੇਦਾਰ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਬੰਦ ਕਮਰੇ 'ਚ ਬੈਠੇ, ਮੀਟਿੰਗਾਂ ਹੋਈਆਂ ਔਰ ਉਹਨਾਂ ਨੇ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਲਗਾਤਾਰ ਉਸ ਚੀਜ਼ ਨੂੰ ਲੈ ਕੇ ਅਟੈਕ ਹੋਇਆ ਕਿ ਇਹਨਾਂ ਨੇ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ ਹੈ, ਇਹਨਾਂ ਨੇ ਆਰ ਐਸ ਐਸ ਜਿਹੜੀ ਆ ਉਹ ਜਿਹੜਾ ਆ ਉਹਨਾਂ ਦੇ ਉਹ ਹਿੰਦੁਸਤਾਨ ਦੇ ਵਿੱਚ ਜਾਂ ਬਾਹਰ ਉਹ ਸਾਡੇ ਨਾਲ ਸਾਜ਼ਿਸ਼ਾਂ ਰਚ ਰਹੀਆਂ R S S B J P, ਔਰ ਤੁਸੀਂ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹੋ। ਲੇਕਿਨ ਉਹਨਾਂ ਨੇ ਬੜਾ ਤਰਕਪੂਰਨ ਜਵਾਬ ਦਿੱਤਾ। ਉਹ ਕਹਿੰਦੇ ਮੈਂ ਗੱਲ ਕੀਤੀ ਸਿੱਖ ਮਸਲਿਆਂ ਦੀ, ਮੈਂ ਗੱਲ ਕੀਤੀ ਹੈ ਬੰਦੀ ਸਿੰਘਾਂ ਨੂੰ ਛੱਡਣ ਦੀ, ਉਹਨਾਂ ਦੀ ਰਿਹਾਈ ਦੀ, ਮੈਂ ਤਾਂ ਹਿੰਦੁਸਤਾਨ ਦੇ ਜਿਹੜੇ ਗ੍ਰਹਿ ਮੰਤਰੀ ਉਹਨਾਂ ਨਾਲ ਆਹ ਗੱਲਾਂ ਕੀਤੀਆਂ। ਔਰ ਉਹ ਜਿਹੜੀਆਂ ਗੱਲਾਂ ਹੈਗੀਆਂ ਉਹਦਾ ਸਮਰਥਨ ਬਾਅਦ 'ਚ sgpc ਨੂੰ ਵੀ ਕਰਨਾ ਪਿਆ। sgpc ਨੇ ਵੀ ਕਿਹਾ ਕਿ ਠੀਕ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰੀ ਹੋਰਾਂ ਨੇ ਸਿੱਖਾਂ ਦੇ ਮਸਲੇ ਜਿਹੜੇ ਭਾਰਤ ਦੇ ਗ੍ਰਹਿ ਮੰਤਰੀ ਦੇ ਅੱਗੇ ਚੱਕੇ ਨੇ ਜ਼ੋਰ ਢੰਗ ਨਾਲ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਲੇਕਿਨ ਗੱਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਕਾਰਜ ਸ਼ੈਲੀ ਔਰ ਉਹਨਾਂ ਦੇ ਬੇਬਾਕ ਬੋਲ, ਉਹਨਾਂ ਦੇ ਤੱਥਾਂ ਦੇ ਆਧਾਰ 'ਤੇ ਬੋਲਣ ਦਾ ਕਿਸੇ ਕੋਲ ਜਵਾਬ ਨਹੀਂ ਹੈਗਾ। ਉਸ ਤੋਂ ਇਲਾਵਾ ਵੀ ਤੁਸੀਂ ਇਹ ਦੇਖਿਆ ਪਿੱਛੇ ਜਿਹੜਾ ਘਟਨਾਕ੍ਰਮ ਪੂਰਾ ਵਾਪਰਿਆ, ਜਿਹੜਾ ਵਿਰਸਾ ਸਿੰਘ ਵਲਟੋਹਾ ਇੰਨਾ ਬੋਲਿਆ, ਔਰ ਵਿਰਸਾ ਸਿੰਘ ਵਲਟੋਹਾ ਕਿਉਂ ਬੋਲਿਆ ਇੰਨਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ, ਟਾਰਗੇਟ ਕਿਉਂ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ? ਕਿਉਂਕਿ ਜਿੱਥੇ ਤੱਕ ਸਾਨੂੰ ਸਮਝ ਆ ਰਹੀ ਹੈ ਪੱਤਰਕਾਰੀ ਜਗਤ ਦੇ ਵਿੱਚ, ਜਿੱਥੇ ਆਪਾਂ ਚਰਚਾ ਕਰਦੇ ਹਾਂ, ਜੋ ਇੱਥੇ ਪੰਥਕ ਹਲਕਿਆਂ 'ਚ ਆ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਅੜੇ ਹੋਏ ਨੇ ਕਿ ਇਹਦੇ ਵਿੱਚ ਜਿਹੜਾ ਵਾ ਰਾਜਨੀਤਿਕ ਸਜ਼ਾ ਵੀ ਨਾਲ ਲੱਗਣੀ ਚਾਹੀਦੀ ਹੈ, ਪੰਥਕ ਸਜ਼ਾ ਦੇ ਨਾਲ ਨਾਲ ਰਾਜਨੀਤਿਕ। ਔਰ ਬਾਅਦ ਦੇ ਵਿੱਚ ਜਿਹੜੇ ਵਲਟੋਹਾ ਨੇ ਵੀ, ਉਹ ਜਿਹੜੇ ਹਰਿਆਣੇ ਵਾਲੇ ਝੀਂਡਾ ਨੇ, ਉਹਨਾਂ ਨੇ ਵੀ ਜੰਮ ਕੇ ਦੋਸ਼ ਲਾਏ ਜੀ ਇਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਆਰ ਐਸ ਐਸ ਦੇ ਅਤੇ ਬੀਜੇਪੀ ਦੇ ਹੱਥਾਂ 'ਚ ਖੇਡਦੇ ਪਏ ਨੇ, ਇਸ ਕਰਕੇ ਜੀ ਇਹਨਾਂ ਨੂੰ ਜ਼ੈਡ ਪਲੱਸ ਸਿਕਿਉਰਟੀਆਂ ਵੀ ਦਿੱਤੀਆਂ। ਹੁਣ ਗੱਲ ਉੱਥੇ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹਨਾਂ ਨੇ ਕਿਹਾ ਮੈਨੂੰ ਕਿਸੇ ਜ਼ੈਡ ਪਲੱਸ ਸਿਕਿਉਰਿਟੀ ਦੀ ਲੋੜ ਨਹੀਂ। ਉਹਨਾਂ ਨੇ ਖੁਦ ਚਿੱਠੀ ਲਿਖੀ ਕਿ ਮੈਨੂੰ ਲੋੜ ਨਹੀਂ ਹੈਗੀ ਜ਼ੈਡ ਪਲੱਸ ਸਿਕਿਉਰਿਟੀ ਦੀ, ਇਹ ਵਾਪਸ ਲੈ ਲਓ, ਮੈਂ ਇੱਦਾਂ ਹੀ ਠੀਕ ਹਾਂ। ਅਤੇ ਉਹ ਅੱਜ ਸਿਕਿਉਰਿਟੀ ਵਾਪਸ ਹੋ ਗਈ ਆ। ਨਾਲੇ ਉਹ ਤਾਂ ਕੇਂਦਰੀ ਏਜੰਸੀਆਂ ਨੂੰ ਵੀ ਹੁਣ ਨਿਸ਼ਾਨੇ 'ਤੇ ਲੈਣ ਲੱਗ ਪਏ ਆ, ਉਹ ਸਟੇਟ ਦੀ ਹਕੂਮਤ ਨੂੰ ਵੀ ਲੈ ਰਹੇ। ਜਿੱਥੇ ਜਿੱਥੇ ਸਿੱਖਾਂ ਦਾ ਮੈਨੂੰ ਲੱਗਦਾ ਕਿ ਜਿੱਥੇ ਜਿੱਥੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਘਾਣ ਹੋ ਰਿਹਾ, ਉੱਥੇ ਉਹ ਡਟ ਕੇ ਪਹਿਰਾ ਦੇ ਰਹੇ ਨੇ, ਖੜ੍ਹੇ ਹੋ ਰਹੇ ਨੇ। ਹਾਲਾਂਕਿ ਉਹ ਦਲਿਤ ਪਰਿਵਾਰ ਤੋਂ ਨੇ, ਗ੍ਰੰਥੀ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਬੜਾ ਲੰਬਾ ਸਮਾਂ ਉਹਨਾਂ ਨੇ ਧਰਮ ਸ਼ਾਸਤਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡਿਗਰੀ ਵੀ ਲਿੱਤੀ ਹੋਈ ਆ ਔਰ ਇੱਕ ਬਹੁਤ ਅੱਛੇ, ਜਿਹਨੂੰ ਮੈਂ ਕਹਾਂ, ਪ੍ਰਚਾਰਕ ਵੀ ਨੇ, ਸਿੱਖ ਪ੍ਰਚਾਰਕ ਵੀ ਨੇ, sgpc ਦੇ ਪ੍ਰਚਾਰਕ ਵੀ ਰਹੇ ਨੇ ਲੰਬੇ ਟਾਈਮ ਤੇ। ਇਸ ਕਰਕੇ ਸਿੱਖ ਜਿਹੜੀ ਹੈ ਮਿਸ਼ਨਰੀਜ਼, ਸਿੱਖ ਪੰਥ ਦੀ, ਸਿੱਖਾਂ ਦੇ ਮਸਲਿਆਂ ਦੀ ਉਹਨਾਂ ਨੂੰ ਬੇਬਾਕੀ ਨਾਲ ਸਮਝ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਰਾਜਨੀਤਿਕ ਲੋਕਾਂ ਨੂੰ ਜਾਂ ਜਿਹੜੇ ਹੋਰ ਬਾਕੀ ਪੋਲੀਟੀਕਲ ਪਾਰਟੀ ਹੈ, ਉਹਨਾਂ ਨੂੰ ਅੱਖਾਂ 'ਚ ਤਾਂ ਖਟਕਦੇ ਨੇ ਜੀ।
ਡਾਕਟਰ ਸਾਹਿਬ, ਇਹਦਾ ਇਹਦਾ ਮੇਨ ਕਾਰਨ ਹੁਣ ਜੇ ਆਪਾਂ ਇਵੈਲੂਏਟ ਵੀ ਕਰੀਏ ਤਾਂ ਕਿਸ ਚੀਜ਼ ਨੂੰ ਦੇਖਦੇ? ਇੱਕ ਪਾਸੇ ਤਾਂ ਤੁਸੀਂ ਉਹ ਗੱਲ ਦੱਸੀ ਕਿ ਇਸ ਬੇਬਾਕ ਹੋ ਕੇ ਏਜੰਸੀਆਂ ਬਾਰੇ ਵੀ ਬੋਲ ਰਹੇ, ਇਹਨਾਂ ਦਾ ਬਿਆਨ ਵੀ ਆਇਆ ਸੀ। ਦੂਜੀ ਗੱਲ ਇਹ ਹੈ, ਕਹਿੰਦੇ ਕਿ ਇਹ ਤਾਂ ਸੁਭਾਵਿਕ ਸੀ, ਇਹ ਤਾਂ ਹੋਣਾ ਹੀ ਸੀ, ਕਹਿੰਦੇ ਇਹਨਾਂ ਨੇ ਕਿਹਾ ਹੋਇਆ ਸੀ, ਅਪਲਾਈ ਕੀਤਾ ਹੋਇਆ ਸੀ, ਉਹ ਹੋ ਗਿਆ।
ਜੇ ਉਹ ਲੈ ਲੈਂਦੇ ਫਿਰ ਕਿੱਡਾ ਵੱਡਾ ਬਵੰਡਰ ਮਚਣਾ ਸੀ, ਇਹ ਦੱਸੋ। ਫਿਰ ਤਾਂ ਹਕੂਮ ਇੱਥੇ ਸਿਆਪੇ ਪੈ ਜਾਣੇ ਸੀ, ਲਓ ਜੀ ਇਹ ਕੇਂਦਰ ਸਰਕਾਰ ਦੇ ਜਿਹੜੇ ਆ ਇਸ਼ਾਰੇ, ਇਹਨਾਂ ਨੂੰ ਸਿਕਿਉਰਟੀਆਂ ਮਿਲਦੀਆਂ ਪਈਆਂ, ਜੈਡ ਸਿਕਿਉਰਟੀਆਂ ਮਿਲਦੀਆਂ ਪਈਆਂ, ਤਖਤਾਂ ਦੇ ਜਥੇਦਾਰ ਸਿਕਿਉਰਟੀਆਂ ਲੈ ਕੇ ਘੁੰਮ ਰਹੇ ਨੇ। ਮੈਂ ਤਾਂ ਇਹ ਗੱਲ ਕਰਦਾ, ਜਿਹੜੇ ਅੱਜ ਦੋਸ਼ ਲਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਤੇ, ਬਈ ਤੁਸੀਂ ਇਹ ਦੋਸ਼ ਲਾ ਰਹੇ ਹੋ ਬੀਜੇਪੀ ਆਰਐਸਐਸ ਹੱਥਾਂ 'ਚ ਖੇਡਦੇ ਆ, ਹੁਣ ਤਾਂ ਇਸ ਤੋਂ ਵੱਡੀ ਗੱਲ ਕੋਈ ਨਹੀਂ, ਉਹਨਾਂ ਨੇ ਤਾਂ ਆਪ ਹੀ ਸਿਕਿਉਰਿਟੀ ਜਿਹੜੀ ਆ ਵਾਪਸ ਭੇਜਤੀ। ਪਹਿਲੀ ਲਾਈਨ ਉਹ ਤਾਂ ਆਪ ਕਹਿ ਰਹੇ ਆ ਕਿ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਦੂਜੀ ਲਾਈਨ, ਜਿਹੜੇ ਦੋਸ਼ ਲਾਉਣ ਵਾਲੇ ਨੇ ਉਹ ਆਪ ਬੀਜੇਪੀ ਨਾਲ ਜਿੰਨੇ ਸਾਲ ਭਾਈਵਾਲ ਰਹੇ ਆ, ਉਹਨਾਂ ਨੂੰ ਨਹੀਂ ਪਤਾ? ਉਹਨਾਂ ਨੇ ਆਪ ਜੈਡ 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 ਸਿਕਿਉਰਟੀਆਂ ਲਿੱਤੀਆਂ ਹੋਈਆਂ, ਉਹਨਾਂ ਨੂੰ ਨਹੀਂ ਪਤਾ? ਉਹਨਾਂ ਨੇ ਅੱਜ ਵੀ ਅੱਜ ਵੀ ਜਾ ਕੇ ਦੇਖ ਲਓ ਦਿੱਲੀ ਕਿੰਨਾ ਕੁ ਸਰਕਾਰੀ ਕੋਠੀਆਂ ਪਈਆਂ, ਇੱਕ ਵਾਰ ਜ਼ਰੂਰ ਡਾਟਾ ਚੈੱਕ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਅੱਜ ਵੀ ਕੌਣ ਜਿਹੜਾ ਵਾ ਬੀਜੇਪੀ ਦੇ ਨਾਲ ਬੈਠ ਕੇ ਦਿੱਲੀ ਦੇ ਵਿੱਚ ਸਰਕਾਰੀ ਕੋਠੀਆਂ 'ਚ ਆਰਾਮ ਮਾਣ ਰਿਹਾ। ਮੰਤਰੀਆਂ ਤੱਕ ਦੀਆਂ ਕੋਠੀਆਂ ਕਈਆਂ ਕੋਲ ਪਈਆਂ ਹੋਈਆਂ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਜਿਹੜਾ ਮੌਜੂਦਾ ਵਕਤ ਹੈਗਾ, ਮੌਜੂਦਾ ਵਕਤ ਪੰਥਕ ਦੇ ਉੱਤੇ ਸੰਕਟ ਦਾ ਹੈਗਾ ਔਰ ਦਰਪੇਸ਼ ਚੁਣੌਤੀਆਂ ਨਹੀਂ ਆ, ਇਹ ਚੁਣੌਤੀਆਂ ਅੱਗੋਂ ਵੀ ਆ ਰਹੀਆਂ। ਤੁਸੀਂ ਇਹ ਦੇਖੋ, ਚੁਣੌਤੀ ਹੁਣ ਵਿਸ਼ਵ ਵਿਆਪੀ ਹੋ ਗਈ ਆ। ਹੁਣ ਚੁਣੌਤੀ ਇਕੱਲੀ ਪੰਜਾਬ ਦੇ ਵਿੱਚ ਨਹੀਂ ਰਹਿ ਗਈ ਕਿ ਇੱਥੇ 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 ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਦੇਖੋ ਸਿੱਖ ਕੌਮ ਕਿੰਨੇ ਧੜਿਆਂ 'ਚ ਵੰਡੀ ਜਾਂਦੀ ਪਈ ਆ, ਠੀਕ ਹੈ ਨਾ? ਔਰ ਜਿਹੜਾ ਇੰਨੇ ਆਪਸ ਦੇ ਵਿੱਚ ਉਹਨਾਂ ਦੇ ਉੱਤੇ ਲੱਗ ਟੰਗ ਖਚਾਈ, ਲੜਾਈ ਝਗੜੇ, ਕਿੰਨਾ ਕੁਛ ਸ਼ੁਰੂ ਹੋ ਚੁੱਕਾ ਹੋਇਆ। ਔਰ ਇਹ ਜਿਹੜੀ ਚੁਣੌਤੀ ਬਾਹਰੀ ਹਮਲਿਆਂ ਦੀ ਵੀ ਚੁਣੌਤੀ ਹੈ ਸਿੱਖਾਂ ਨੂੰ, ਅੰਦਰ ਦੀ ਆਂਤਰਿਕ ਜਿਹਨੂੰ ਹਿੰਦੀ ਦਾ ਵਰਡ ਹੈ, ਉਹ ਵੀ ਅੰਦਰਲੇ ਪਾਸਿਓਂ ਵੀ ਚੁਣੌਤੀ ਹੈ, ਆਪਣੇ ਸੰਸਥਾਵਾਂ ਦੇ ਅੰਦਰ ਵੀ ਚੁਣੌਤੀ ਪੈਦਾ ਹੋ ਰਹੀ ਹੈ। ਜੇ ਅੱਜ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆ ਹੁਕਮਨਾਮੇ ਆ, ਉਹਨਾਂ 'ਤੇ ਕਿੰਤੂ ਪਰੰਤੂ ਹੋਣ ਲੱਗ ਪਏ, ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ, ਇਹ ਬਹੁਤ ਵੱਡੀਆਂ ਗੱਲਾਂ ਹੈਗੀਆਂ। ਬਈ ਅੱਜ ਜਿਹੜਾ ਵਾ ਇੱਕ ਸਜ਼ਾ ਨੂੰ ਲੈ ਕੇ ਕਿੰਨਾ ਪੂਰਾ ਦੇਖੋ ਤੁਸੀਂ ਲਗਾਤਾਰ ਸਿਆਸੀ ਪਾਰਟੀਆਂ ਕੀ ਕਰ ਰਹੀਆਂ, ਅਕਾਲੀ ਦਲ ਦੇ ਲੀਡਰ ਉੱਠ ਕੇ ਬੋਲਦੇ ਪਏ ਨੇ, ਵਿਰਸਾ ਸਿੰਘ ਵਲਟੋਹੇ ਵਰਗੇ ਨੂੰ ਰਾਜਨੀਤਿਕ ਪਾਰਟੀ ਚੋਂ ਕੱਢਣ ਲਈ ਦਸ ਸਾਲ ਹੁਕਮ ਦੇਣਾ ਪਵੇ, ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ। ਸਿੱਖ ਕੌਮ ਦੇ ਵਿੱਚ ਅੰਦਰੂਨੀ ਜਿਹੜੀ ਹੈ ਜੰਗ, ਉਹ ਬਹੁਤ ਵੱਡਾ ਇੱਕ ਰੂਪ ਲੈਂਦੀ ਪਈ ਆ ਔਰ ਇੱਕ ਸ਼ੇਪ ਲੈਂਦੀ ਪਈ ਆ। ਉਸੇ ਕੜੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ 'ਤੇ ਆਰੋਪ ਲਾਣੇ, ਗਿਆਨੀ ਹਰਪ੍ਰੀਤ ਸਿੰਘ ਦਾ ਭਾਵੁਕ ਕੋਈ ਅਸਤੀਫਾ ਦੇਣਾ, ਸਿੱਖਾਂ ਦੇ ਵਿੱਚ ਰੋਹ ਪੈਦਾ ਹੋਣਾ, ਇਹ ਛੋਟੀਆਂ ਗੱਲਾਂ ਨਹੀਂ ਹੈ। ਇਹ ਤਾਂ ਚਲੋ ਅੰਦਰਲੀਆਂ ਗੱਲਾਂ ਹੋ ਗਈਆਂ ਬਈ, ਹਜੇ ਤਾਂ ਇਹ ਹੈਗਾ ਕਿ ਇਹ ਅੰਦਰਲੀਆਂ ਗੱਲਾਂ। ਅੱਜ ਜਿਹੜੇ ਸਿੱਖ ਮਿਸ਼ਨਰੀ ਲੀਡਰ ਹੈਗੇ ਆ, ਮੰਨ ਲਓ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈ ਗਿਆਨੀ ਰਣਜੀਤ ਸਿੰਘ, ਉਹ ਕਿੰਨਾ ਕੁਛ ਬੋਲਦੇ ਪਏ ਨੇ, ਕਿੰਨੇ ਤੱਥਾਂ ਦੇ ਨਾਲ ਗੱਲ ਕਰਦੇ ਨੇ, ਉਹਦਾ ਜਵਾਬ ਨਹੀਂ ਦਿੱਤਾ ਜਾ ਰਿਹਾ। ਜੇ ਅੱਜ ਭਾਈ ਜਸਵੀਰ ਸਿੰਘ ਰੋਡੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹ ਗੱਲ ਕਰਦੇ ਪਏ ਨੇ। ਇਸ ਕਰਕੇ ਜਿਹੜਾ ਆਪਸ ਇੱਕ ਤਾਂ ਇਹ ਚੱਲਦਾ ਪਿਆ ਇਹਨਾਂ ਦਾ ਵਿਚਾਰਿਕ ਮਤਭੇਦ ਚੱਲਦੀ ਪਈ ਹੈ, ਇੱਕ ਦੂਜੇ 'ਤੇ ਬਿਆਨਬਾਜ਼ੀ ਚੱਲਦੀ, ਜਿਹੜੇ ਇੱਕ ਬਾਹਰੋਂ ਹਮਲੇ ਹੋ ਰਹੇ ਨੇ, ਜਿਹੜੇ ਉਹ ਹਮਲੇ ਹੋ ਰਹੇ ਨੇ। ਦੂਜਾ ਵੀ ਇਹਨਾਂ ਨੂੰ ਸਿੱਖ ਪੰਥ ਨੂੰ ਢਾਹਾ ਕਿਵੇਂ ਲਾਉਣਾ ਹੈ, ਕਮਜ਼ੋਰ ਕਿਵੇਂ ਕਰਨਾ, ਐਸ ਜੀ ਪੀ ਸੀ ਨੂੰ ਕਮਜ਼ੋਰ ਕਿਵੇਂ ਕਰਨਾ, ਇਹ ਜਿਹੜੇ ਢਾਹੇ ਲੱਗ ਰਹੇ ਨੇ। ਨਾਲ ਇਹ ਇਹ ਜਿਹੜਾ ਇੱਕ ਜਿਹੜਾ ਵਿਚਕਾਰ ਲਿਆ ਕੇ ਗੱਲਾਂ ਕੀਤੀਆਂ ਜਾ ਰਹੀਆਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਹੈ ਜਿਹੜੇ ਅਤੇ ਬਾਕੀ ਜਿਹੜੇ ਨੌ ਤੱਕ ਗੁਰੂ ਸਾਹਿਬਾਨ ਹਿੰਦੂਆਂ ਦੇ ਪਰਿਵਾਰਾਂ ਚੋਂ ਸੀਗੇ ਜੀ। ਠੀਕ ਹੈ ਯਾਰ, ਇੱਕ ਧਰਮ ਸਿਰਜਿਆ ਗਿਆ, ਇੱਕ ਪੰਥ ਸਿਰਜਿਆ ਗਿਆ, ਹੁਣ ਉਹ ਪੰਥ ਨੂੰ ਉਸੇ ਹਿਸਾਬ ਨਾਲ ਜਾਣਿਆ ਜਾਣਾ। ਅਤੀਤ ਦੇ ਵਿੱਚ ਜਾ ਕੇ ਉਹਦੇ ਵਿਚਕਾਰ ਹੁਣ ਫੋਲਾ ਫਰਾਲੀ ਹੋ ਰਹੀ ਹੈ, ਕੋਈ ਕਹਿ ਰਿਹਾ ਜੀ ਹੁਣ ਦਸਮ ਗ੍ਰੰਥ ਨੂੰ ਲਾਗੂ ਕਰਨਾ ਚਾਹੀਦਾ ਹੈ ਜੀ। ਮਤਲਬ ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਜਿਹੜਾ ਇਹ ਕੋਈ ਇਹ ਨਹੀਂ ਸਮਝਦਾ ਪਿਆ ਇਹਦੇ ਨਾਲ ਕੀ ਕਮਜ਼ੋਰ ਹੋ ਰਿਹਾ, ਇਹਦੇ ਨਾਲ ਸਿੱਖੀ ਕਮਜ਼ੋਰ ਹੋ ਰਹੀ ਹੈ। ਔਰ ਇਹੀ ਗਿਆਨੀ ਹਰਪ੍ਰੀਤ ਸਿੰਘ ਹਮੇਸ਼ਾ ਚਿੰਤਾ ਕਰਦੇ ਨੇ, ਔਰ ਉਹ ਇਹੀ ਗੱਲਾਂ ਜਿਹੜੀਆਂ ਬਾਹਰ ਆ ਕੇ ਚਿੰਤਾ ਜਦੋਂ ਕਰਦੇ ਨੇ ਫਿਰ ਉਹ ਸਿਆਸੀ ਲੋਕਾਂ ਨੂੰ ਖਟਕਦੇ ਨੇ। ਲੇਕਿਨ ਗੱਲ ਇਹ ਹੈ ਕਿ ਉਹ ਆਪ ਜਿਹੜੀ ਹੈ ਉਹ ਕਹਿੰਦੇ ਮੈਂ ਨਹੀਂ ਲੈਣਾ ਚਾਹੁੰਦਾ ਸਿਕਿਉਰਿਟੀ ਜ਼ੈਡ ਪਲੱਸ, ਕਿਉਂਕਿ ਜੇ ਲੈ ਲੈਂਦੇ ਤਾਂ ਬਹੁਤ ਵੱਡੀ ਤੋਹਮਤ ਜਿਹੜੀ ਝੀਂਡਾ ਵਲਟੋਹਾ ਲਾਉਂਦੇ ਆ, ਉਹਨਾਂ ਨੇ ਫਿਰ ਉੱਤੇ ਮੋਹਰਾਂ ਲਾਉਣੀਆਂ ਸ਼ੁਰੂ ਕਰ ਦੇਣੀਆਂ ਸੀ। ਦੇਖੋ ਉਹਨਾਂ ਨੇ ਤਾਂ ਆਪ ਲਿਖ ਕੇ ਦੇ ਦਿੱਤਾ, ਮੈਨੂੰ ਕਹਿੰਦੇ ਲੋੜ ਹੀ ਹੈ ਨਹੀਂ, ਮੈਂ ਗੁਰੂ ਦਾ ਸਿੱਖ ਹੈਗਾ, ਮੈਨੂੰ ਲੋੜ ਨਹੀਂ ਹੈਗੀ, ਮੇਰੇ ਕੋਲ ਐਸ ਜੀ ਪੀ ਸੀ ਦੀ ਆਪਣੀ ਇੱਥੇ ਟਾਸਕ ਫੋਰਸ ਹੈਗੀ ਹੈ, ਸੁਰੱਖਿਆ ਹੈਗੀ ਹੈ। ਉੱਦਾਂ ਵੀ ਸਟੇਟ ਜਿਹੜੀ ਹੈ, ਮੇਰੀ ਇੱਕ ਵਾਰ ਇੱਥੇ ਜਲੰਧਰ ਡੀ ਜੀ ਪੀ ਆਏ ਸੀ ਗੌਰਵ ਯਾਦਵ ਸਾਹਿਬ, ਇੱਕੀ ਸ਼ਾਇਦ ਅਕਤੂਬਰ ਦਾ ਦਿਨ ਸੀਗਾ, ਇੱਕੀ ਸਤੰਬਰ, ਅਤੇ ਮੇਰੀ ਉਹਨਾਂ ਨਾਲ ਗੱਲ ਹੋਈ ਬਹੁਤ ਵਿਸਤਾਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਸੁਰੱਖਿਆ ਬਾਰੇ। ਉਹ ਕਹਿੰਦੇ ਜਿੱਥੇ ਜਿੱਥੇ ਲੋੜ ਹੈ ਅਸੀਂ ਪ੍ਰੋਵਾਈਡ ਕਰਦੇ ਹਾਂ ਸੁਰੱਖਿਆ। ਸੋ ਸਟੇਟ ਪੁਲਿਸ ਆਪਣੀ ਸਖਸ਼ਮ ਹੈ, punjab police ਆਪ ਇਸ ਚੀਜ਼ 'ਚ ਸਖਸ਼ਮ ਹੈਗੀ ਹੈ ਕਿ ਜਿਹੜੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਸੁਰੱਖਿਆ ਕਰ ਸਕਦੀ ਹੈ।
ਡਾਕਟਰ ਸਾਹਿਬ, ਇਹ ਤਾਂ ਤੁਸੀਂ ਹੁਣ ਦੱਸ ਦਿੱਤਾ ਕਿ ਉਹਨਾਂ ਜਿਹੜੀ ਸੁਰੱਖਿਆ ਆ ਉਹ ਨਹੀਂ ਚਾਹੁੰਦੇ, ਠੀਕ ਹੈ, ਉਹ ਨਹੀਂ ਚਾਹੁੰਦੇ ਹੋ ਸਕਦੇ, ਪਰ ਐਂ ਦੀ ਗੱਲ ਚੱਲ ਰਹੀ ਹੈ ਕਿ ਸ਼ਾਇਦ ਪ੍ਰਧਾਨਗੀ ਚਾਹੁੰਦੇ ਨੇ ਉਹ। ਪ੍ਰਧਾਨਗੀ ਨੂੰ ਲੈ ਕੇ ਮਸਲੇ ਹੈਗੇ ਕਿ ਗਿਆਨੀ ਹਰਪ੍ਰੀਤ ਸਿੰਘ ਸ਼ਾਇਦ ਪ੍ਰਧਾਨ ਬਣਨਾ ਚਾਹੁੰਦੇ ਆ ਕਿਸੇ ਜਮਾਤ ਦਾ, ਅਕਾਲੀ ਦਲ ਦਾ।
ਨਹੀਂ ਨਹੀਂ, ਹਜੇ ਤੱਕ ਇੱਦਾਂ ਦੀ ਗੱਲ ਨਹੀਂ ਆਈ, ਲੇਕਿਨ ਕੁਛ ਲੋਕਾਂ ਨੇ ਉਹਨਾਂ ਦਾ ਨਾਮ ਪ੍ਰਪੋਜ਼ ਕੀਤਾ, ਉਹਨਾਂ ਨੇ ਆਪਣੇ ਮੂੰਹੋਂ ਤਾਂ ਕਦੀ ਨਹੀਂ ਕਿਹਾ। ਔਰ ਵੈਸ
ਨਹੀਂ, ਉਹਨਾਂ ਨੇ ਕਿਹਾ ਸੀ, ਕਹਿੰਦੇ ਜੇ ਸੰਗਤ ਨੂੰ ਪ੍ਰਵਾਨ ਹੋਏਗਾ ਤਾਂ ਫਿਰ ਕਰ ਲਾਂਗੇ ਕਹਿੰਦੇ।
ਨਹੀਂ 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 ਉਹ ਸੰਗਤ ਦੀ ਗੱਲ ਹੈ ਨਾ ਜੀ। ਮੈਂ ਤੁਹਾਨੂੰ ਕੀ ਪਹਿਲੀ ਲਾਈਨ ਕਹੀ ਬਈ ਕੁਛ ਲੋਕਾਂ ਨੇ ਪ੍ਰਪੋਜ਼ ਕੀਤਾ। ਦੇਖੋ ਗੱਲ ਪਤਾ ਕੀ ਹੈ, ਇਹ ਗੱਲ ਨੂੰ ਪਹਿਲਾਂ ਸਮਝਣਾ ਪੈਣਾ। ਇਹਨੂੰ ਭਾਵੇਂ ਕੋਈ ਨੈਗੇਟਿਵ ਲੈ ਲੇ, ਪੋਜ਼ੀਟਿਵ ਲੈ ਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਸ ਵੇਲੇ ਵਾਕਈ ਅਕਾਲੀ ਦਲ ਨੂੰ ਇੱਕ ਪੰਥਕ ਸਿਆਸਤਦਾਨ ਦੀ ਲੋੜ ਹੈ, ਜਿਹੜਾ ਪੂਰੇ ਪੰਥ ਨੂੰ ਇੱਕ ਝੰਡੇ ਥੱਲੇ ਲੈ ਆਵੇ। ਇੱਕ ਇੱਕ ਸਿਆਸਤਦਾਨ ਦੀ ਲੋੜ, ਉਹ ਸਿਆਸਤਦਾਨ ਜਿਹਨੂੰ ਗੁਰਮਤਿ ਦਾ ਪਤਾ ਹੋਵੇ, ਜਿਹਨੇ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ 'ਚ ਬਹੁਤ ਅਹਿਮ ਯੋਗਦਾਨ ਪਾਇਆ ਹੋਵੇ, ਤਾਂ ਕਿ ਲੋਕ ਜਿਹੜਾ ਪੰਥ ਬਿਖਰਦਾ ਪਿਆ, ਜਿਹੜੀਆਂ ਮੈਂ ਚਿੰਤਾਵਾਂ ਕਰਕੇ ਹਟਿਆ, ਜਿਹੜਾ ਪੰਥ ਬਿਖਰਦਾ ਪਿਆ ਉਹ ਇਕੱਠਾ ਹੋ ਸਕੇ। ਔਰ ਜਦੋਂ ਤੁਸੀਂ, ਮੈਂ ਤਾਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ, ਵੀਡੀਓ ਦੇ ਵਿੱਚ ਮਤਲਬ ਜਿਹੜਾ ਵਾ ਦੱਸ ਰਹੇ ਸੀਗੇ ਵੀ ਕਿਵੇਂ ਸਿੱਖ ਹਿਸਟਰੀ ਜਿਹੜੀ ਹੈ ਉਹ ਕਿੱਥੋਂ ਚੜ੍ਹਦੀ ਕਲਾ ਤੋਂ ਸ਼ੁਰੂ ਹੋਈ ਅਤੇ ਕਿੱਧਰਲੇ ਪਾਸੇ ਉਹਦਾ ਜਿਹੜਾ ਵਾ ਗਿਰਾਵਟ ਆ ਰਹੀ ਹੈ। ਇਹ ਗਿਰਾਵਟ ਜਿਹੜੀ ਹੈ ਇਸੇ ਕਰਕੇ ਆ ਰਹੀ ਹੈ ਕਿਉਂਕਿ ਆਪਸ 'ਚ ਜਿਹੜੇ ਹੈ ਉਹ ਝਗੜੇ ਮੁੱਕਣ ਦਾ ਨਾਂ ਨਹੀਂ ਲੈ ਰਹੇ, ਵੱਧਦੇ ਜਾ ਰਹੇ ਆ, ਉਲਝਦੇ ਜਾ ਰਹੇ ਆ, ਤਾਣੇ ਘਟਦੇ ਨਹੀਂ ਪਏ। ਇਸ ਕਰਕੇ ਘੱਟੋ ਘੱਟ ਇੱਕ ਰਹਿਨੁਮਾਈ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੋਕ ਉਮੀਦਾਂ ਕਰ ਰਹੇ ਆ। ਮੇਰੀ ਤਾਂ ਚਲੋ ਅਰਦਾਸ ਹੈ, ਲੋਕ ਉਮੀਦਾਂ ਕਰ ਰਹੇ ਆ ਕਿ ਇੱਕ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਤੋਂ ਅਰਦਾਸ ਕਰਕੇ ਸ਼ੁਰੂ ਕੀਤਾ ਜਾਣਾ ਚਾਹੀਦਾ। ਇਹੀ ਅਕਾਲੀ ਦਲ ਭਾਵੇਂ ਹੋਵੇ ਜਿਹਦੇ ਨਾਲ ਪੰਜਾਬ ਦੇ ਵਿੱਚ ਸਿਰਫ ਇੱਕੋ ਅਕਾਲੀ ਦਲ ਚੱਲੇ ਅਤੇ ਉਹਦੇ ਲਈ ਜਿਹੜਾ ਉਹਦੀ ਅਗਵਾਈ ਕਰੇ, ਘੱਟੋ ਘੱਟ ਉਹਨੂੰ ਸਿੱਖੀ ਦਾ ਪ੍ਰਚਾਰ ਪ੍ਰਸਾਰ, ਪੰਥ ਸੰਘਰਸ਼, ਮੋਰਚੇ, ਜੈਤੋ ਦੇ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਉਹਦੀ ਪੂਰੀ ਜਾਣਕਾਰੀ ਹੋਵੇ, ਜਿਹੜਾ ਲੋਕਾਂ ਨੂੰ ਸਮਝਾ ਸਕੇ ਕਿ ਅਕਾਲੀ ਦਲ ਦਾ ਜਨਮ ਕਿਉਂ ਹੋਇਆ ਸੀ, ਅਕਾਲੀ ਦਲ ਦੀਆਂ ਕੀ ਕੀ ਕੁਰਬਾਨੀਆਂ, ਕਿਹੜੇ ਕਿਹੜੇ ਮੋਰਚੇ ਅਕਾਲੀ ਦਲ ਨੇ ਲਾਏ ਆ, ਐਮਰਜੈਂਸੀ ਦਾ ਕਿਵੇਂ ਵਿਰੋਧ ਹੋਇਆ, ਸਾਰੀਆਂ ਚੀਜ਼ਾਂ ਦਾ ਬਿਊਰਾ ਜਿਹੜਾ ਹਿਸਟਰੀ ਉਹ ਲੋਕਾਂ ਨੂੰ ਦੱਸਣ ਜੋਗਾ ਵੀ ਹੋਵੇ। ਲੇਕਿਨ ਹਾਲਾਤ ਇਹ ਹੈ ਕਿ ਸਿਆਸੀ ਲੋਕ ਜਿਹੜੇ ਕੁਰਸੀਆਂ 'ਤੇ ਕਾਬਜ ਨੇ ਉਹ ਤਾਂ ਛੱਡਣਾ ਨਹੀਂ ਚਾਹੁੰਦੇ, ਉਹ ਤਾਂ ਕਿਸੇ ਸੂਰਤ 'ਤੇ ਛੱਡਣਾ ਨਹੀਂ ਚਾਹੁੰਦੇ, ਉਹ ਤਾਂ ਫੜ ਕੇ ਬੈਠੇ ਕੁਰਸੀਆਂ ਨੂੰ ਵੀ ਅਸੀਂ ਕੁਰਸੀਆਂ ਛੱਡਣੀਆਂ ਨਹੀਂ ਆ। ਇਹਦੇ ਨਾਲ ਜਿਹੜਾ ਅਕਾਲੀ ਦਲ ਕਮਜ਼ੋਰ ਹੋ ਰਿਹਾ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੂੰ ਜੇ ਪੂਰਾ ਪੰਥ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਕਿਹਾ ਜਾਏਗਾ ਕਿ ਤੁਸੀਂ ਅਗਵਾਈ ਕਰੋ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਤੇ ਕਰਨੀ ਪਏਗੀ। ਇਹ ਤਾਂ ਹੁਣ ਇਹੀ ਗੱਲ ਹੈਗੀ ਹੈ ਕਿ ਲੋਕਾਂ ਦੀ ਨਜ਼ਰ ਇਹੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਵਾ ਉਹ ਕਿਵੇਂ ਖੜ੍ਹਾ ਕਰਨਾ, ਕਿੱਧਰ ਖੜ੍ਹਾ ਹੋਣਾ ਵਾ। ਅਤੇ ਇਹਦੇ ਨਾਲ ਕੱਲੋ ਚਲੋ ਅਸੀਂ ਤਾਂ ਪੰਜਾਬ 'ਚ ਰਹਿੰਦੇ ਹਾਂ, ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਹੈਗੇ ਆ, ਮੰਨ ਲਓ ਕੈਨੇਡਾ ਵਾ, ਅਮਰੀਕਾ ਵਾ, ਉੱਥੇ ਦੇ ਸਿੱਖਾਂ 'ਚ ਬੜੀਆਂ ਚਿੰਤਾ ਵਾ ਕਈ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਵਾ ਕਿ ਪੰਥ ਚਾਹੁੰਦਾ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਹੋਵੇ, ਉਹਨਾਂ ਦੀ ਰਹਿਨੁਮਾਈ ਹੋਵੇ?
ਦੇਖੋ, ਪੰਥ ਦੇ ਵਿੱਚ ਸਪੇਸ ਹੈ, ਪੰਥਕ ਹਲਕਿਆਂ ਦੇ ਵਿੱਚ ਸਪੇਸ ਹੈ। ਇਹ ਜਿਹੜਾ ਖਾਲੀ ਥਾਂ ਹੈ ਨਾ, ਇਹ ਭਾਈ ਅੰਮ੍ਰਿਤਪਾਲ ਸਿੰਘ ਨੇ ਭਰਿਆ ਕੁਝ ਸਮੇਂ ਲਈ ਔਰ ਤੁਹਾਡੇ ਸਾਹਮਣੇ ਮੈਂਬਰ ਪਾਰਲੀਮੈਂਟ ਬਣੇ, ਸਰਬਜੀਤ ਸਿੰਘ ਨੇ ਭਰਿਆ, ਮੈਂਬਰ ਪਾਰਲੀਮੈਂਟ ਬਣੇ। ਔਰ ਲੇਕਿਨ ਗੱਲ ਇਹ ਹੈ ਕਿ ਹੁਣ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਭਾਈ ਸਰਬਜੀਤ ਸਿੰਘ ਜਿਹੜੇ ਨੇ ਉਹ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਬੋਲ ਰਹੇ ਨੇ। ਲੇਕਿਨ ਇਸ ਟਾਈਮ ਪੰਥਕ ਹਲਕਿਆਂ ਨੂੰ ਇੱਕ ਪੰਥ ਦੇ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਦੇ ਮਸਲਿਆਂ ਨੂੰ, ਖਾਸ ਕਰਕੇ ਬੰਦੀ ਸਿੰਘਾਂ ਦਾ ਮਸਲਾ ਹੋ ਗਿਆ, ਕਿਸਾਨੀ ਦੇ ਮਸਲੇ ਹੋ ਗਏ, ਪਾਣੀ ਦਾ ਮਸਲਾ ਹੋ ਗਿਆ, ਹੋਰ ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ 'ਤੇ ਡਟ ਕੇ ਗੱਲ ਕਰ ਸਕੇ। ਘੱਟੋ ਘੱਟ ਜਿਹੜੇ ਆਪਣੇ ਸਿੱਖੀ ਦੇ ਪ੍ਰਚਾਰ ਔਰ ਪ੍ਰਸਾਰ ਲਈ ਜਿਹੜਾ ਕੰਮ ਕਰਨ ਦਾ ਉਹ ਜਜ਼ਬਾ ਉਹਦੇ ਕੋਲ ਹੋਣਾ ਚਾਹੀਦਾ। ਔਰ ਲੋਕਾਂ ਨੂੰ ਉਹ ਛਵੀ ਜਿਹੜੀ ਹੈ ਗਿਆਨੀ ਹਰਪ੍ਰੀਤ ਸਿੰਘ 'ਚ ਦਿਖਦੀ ਹੈ, ਜੋ ਮੈਂ ਲੋਕਾਂ 'ਚ ਜਾਂਦਾ ਦਿਖਦੀ ਹੈ। ਲੇਕਿਨ ਇਹ ਤਾਂ ਅੱਗੋਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ 'ਤੇ ਨਿਰਭਰ ਹੋਏਗਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਰਘੁਵੀਰ ਸਿੰਘ ਜੀ ਦੇ, ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਅਕਾਲੀ ਦਲ ਬਣਾਉਣ ਦੀ ਗੱਲ ਕਰਦੇ ਆ, ਤੇ ਫਿਰ ਤਾਂ ਪੰਜਾਬ ਦੇ ਵਿੱਚ ਜਿਹੜਾ ਕੋਈ ਪੰਥਕ ਲੀਡਰ ਇਹਦੀ ਰਹਿਨੁਮਾਈ ਕਰੇਗਾ ਤਾਂ ਮੈਨੂੰ ਲੱਗਦਾ ਹਨੇਰੀ ਆਏਗੀ ਪੰਜਾਬ ਦੇ ਵਿੱਚ ਔਰ ਇੱਕ ਖੜ੍ਹਾ ਹੋ ਜਾਏਗਾ ਅਕਾਲੀ ਦਲ। ਔਰ ਜਿਹੜੇ ਮਸਲੇ ਆਪਾਂ ਕਮਜ਼ੋਰੀ ਕਾਰਨ ਨਹੀਂ ਹੱਲ ਹੋ ਪਾ ਰਹੇ ਅਕਾਲੀ ਦਲ ਦੀ, ਜਿਵੇਂ ਸੁਨੀਲ ਜਾਖੜ ਵੀ ਕਹਿੰਦੇ ਨੇ ਬੀਜੇਪੀ ਦੇ ਪ੍ਰਧਾਨ ਵੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ, ਤਾਕਤਵਰ ਹੋਣਾ ਜ਼ਰੂਰੀ ਹੈ, ਤਾਂ ਹੀ ਪੰਜਾਬ ਦੇ ਮਸਲੇ ਜਿਹੜੇ ਆ ਕਿਤੇ ਨਪੇਰੇ ਚੜ੍ਹਨਗੇ।
ਵਿਰਸਾ ਸਿੰਘ ਵਲਟੋਹਾ ਨੇ ਇੱਕ ਸਿੱਧਾ ਇਲਜ਼ਾਮ ਲਾਇਆ ਸੀਗਾ ਕਿ ਜਥੇਦਾਰ ਸਾਹਿਬ ਨੂੰ ਪ੍ਰਧਾਨਗੀ ਦੀ ਲਾਲਸਾ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਠੀਕ ਹੈ, ਉਹ ਜਥੇਦਾਰ ਨੇ, ਇੱਕ ਵੱਡੇ ਅਹੁਦੇ ਤੇ ਨੇ, ਪਰ ਪ੍ਰਧਾਨਗੀ ਦੀ ਚਾਹਤ ਰੱਖਣਾ ਕੀ ਗਲਤ ਹੈ? ਔਰ ਇੱਕ ਕੰਪੈਰੀਜ਼ਨ ਵੀ ਕਰੀਏ ਕਿ ਸੁਖਬੀਰ ਬਾਦਲ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਤੁਹਾਨੂੰ ਕੀ ਲੱਗਦਾ ਕਿ ਕਿਹੜਾ ਬਿਹਤਰ ਹੈ?
ਕੀ ਨਾਮ ਦੱਸਿਆ ਤੁਸੀਂ? ਗਿਆਨੀ ਹਰਪ੍ਰੀਤ ਸਿੰਘ ਤੇ ਇਹ ਬੜਾ ਫਰਕ ਹੈ ਯਾਰ ਦੋਨਾਂ 'ਚ ਤਾਂ ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ।
ਸੁਖਬੀਰ ਬਾਦਲ।
ਗਿਆਨੀ ਹਰਪ੍ਰੀਤ ਸਿੰਘ ਨੂੰ ਜਿੰਨੀ ਸਿੱਖੀ ਦੇ ਬਾਰੇ ਮਤਲਬ ਜਾਣਕਾਰੀ ਆ ਜਾਂ ਜਿੰਨਾ ਇਤਿਹਾਸ ਜਾਂ ਧਰਮ ਗ੍ਰੰਥ ਉਹਨਾਂ ਨੇ ਪੜ੍ਹੇ ਨੇ, ਸੁਖਬੀਰ ਬਾਦਲ ਨੂੰ ਤਾਂ ਨਹੀਂ ਪਤਾ। ਸੁਖਬੀਰ ਬਾਦਲ ਕਾਰਪੋਰੇਟ ਨੇ, ਬਿਜ਼ਨਸਮੈਨ ਨੇ, ਉਹ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਐਡਾ ਵੱਡਾ ਬਿਜ਼ਨਸ ਐਮਪਾਇਰ ਨਹੀਂ ਖੜ੍ਹਾ ਕਰ ਸਕਦੇ ਜਿੰਨਾ, ਕਿਉਂਕਿ ਹਰ ਬੰਦੇ ਦੀ ਆਪਣੀ ਕੁਆਲਿਟੀ ਹੁੰਦੀ ਆ। ਸੁਖਬੀਰ ਬਾਦਲ ਦੇ ਵਿੱਚ ਇੱਕ ਜਿਹੜੀ ਕੁਆਲਿਟੀ ਹੈ, ਉਹਨਾਂ ਦੇ ਵਿੱਚ ਕੁਆਲਿਟੀ ਇੱਕ ਹੈਗੀ ਸੀ ਕਿ ਆਪਣੇ ਜਿਹੜਾ ਬਿਊਰੋਕ੍ਰੇਸੀ ਨੂੰ ਕਿਵੇਂ ਟਾਈਟ ਕਰਕੇ ਕਿੱਦਾਂ ਚਲਾਉਣਾ, ਇੱਕ ਇੱਕ ਕੁਆਲਿਟੀ ਉਹਨਾਂ 'ਚ ਸੀ। ਦੂਜੀ ਕੁਆਲਿਟੀ ਉਹਨਾਂ 'ਚ ਇਹ ਸੀਗੀ ਕਿ ਮੈਂ ਬਿਜ਼ਨਸ ਦੇ ਵਿੱਚ ਜਿਵੇਂ ਉਹਨਾਂ ਨੇ ਮਾਸ ਡਿਗਰੀ ਕੀਤੀ ਹੋਈ ਆ, ਉਹਨਾਂ ਦਾ ਆਪਣਾ ਨਜ਼ਰੀਆ, ਉਹ ਕਾਰੋਬਾਰ ਨੂੰ ਕਿਵੇਂ ਬੁਲੰਦੀਆਂ 'ਤੇ ਲੈ ਕੇ ਜਾਣਾ, ਉਹਦੇ 'ਚ ਉਹ ਸਕਸੈਸਫੁਲ ਵੀ ਹੋਏ ਨੇ। ਔਰ ਗਿਆਨੀ ਹਰਪ੍ਰੀਤ ਸਿੰਘ 'ਚ ਆਪਣੀ ਕੁਆਲਿਟੀ ਆ, ਉਹਨਾਂ ਦੇ ਵਿੱਚ ਧਰਮ ਦੀ, ਪ੍ਰਸਾਰ ਦੀ, ਗੁਰਮਤਿ ਦੀ ਉਹਨਾਂ ਨੂੰ ਆਪਣੀ ਜਾਣਕਾਰੀ ਹੈ, ਕਿਉਂਕਿ ਉਹ ਕਥਾਵਾਚਕ ਵੀ ਰਹੇ ਨੇ, ਲੰਬਾ ਟਾਈਮ ਐਸ ਜੀ ਪੀ ਸੀ ਦੇ ਪ੍ਰਚਾਰਕ ਵੀ ਰਹੇ ਨੇ। ਉਹਨਾਂ ਨੇ ਕੁਰਾਨ ਨੂੰ ਮੈਂ ਤੁਹਾਨੂੰ ਦੱਸਿਆ ਪੰਜਾਬੀ ਦੇ ਵਿੱਚ ਉਹ ਟਰਾਂਸਲੇਟ ਕੀਤਾ ਹੋਇਆ ਵਾ। ਉਹਨਾਂ ਦੀ ਆਪਣੀ ਜਿਹੜਾ ਵਾ ਹੁਣ ਹਰ ਹੁਣ ਦੇਖੋ ਜੇ ਤੁਸੀਂ ਕਹੋ ਯਾਰ ਇਹਦੇ ਵਿੱਚ ਹਰ ਬੰਦੇ ਦਾ ਆਪਣੀ ਕੁਆਲਿਟੀ। ਹੁਣ ਬਾਬਾ ਰਾਮਦੇਵ ਆ, ਉਹਨਾਂ ਵਾਂਗੂ ਆਪਾਂ ਥੋੜ੍ਹਾ ਨਾ ਸਰੀਰ ਲਚਕ ਮਾਰ ਸਕਦੇ ਹਾਂ, ਬਾਬਾ ਰਾਮਦੇਵ ਜੀ ਵਾਂਗੂ ਆਪਾਂ ਆਪਣਾ ਸਰੀਰ ਨਹੀਂ ਬੈਂਡ ਕਰ ਸਕਦੇ ਕਿਸੇ ਕੀਮਤ 'ਤੇ। ਤੋ ਹਰ ਬੰਦੇ ਦੇ ਵਿੱਚ ਇੱਕ ਕਿਤੇ ਨਾ ਕਿਤੇ ਆਪਣੀ ਕਲਾ ਹੁੰਦੀ ਹੈ ਔਰ ਆਪਣੇ ਤਰੀਕੇ ਨਾਲ ਕੰਮ ਕਰਦੇ ਨੇ। ਔਰ ਇਹ ਜੇ ਆਪਾਂ ਕਹੀਏ ਕਿ ਹਰ ਕੋਈ ਬੰਦਾ ਜਿਹੜਾ ਵਾ ਇੱਕ ਦੂਜੇ ਦੀ ਕਲਾ ਲੈ ਲੈਂਦਾ, ਨਹੀਂ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਿਊਰੋਕ੍ਰੇਸੀ ਦਾ ਤਜਰਬਾ ਵਾ, ਪਰਿਵਾਰ ਦੀ ਰਾਜਨੀਤੀ ਦਾ ਤਜਰਬਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਗੁਣ ਲਿੱਤੇ ਹੋਏ ਆ।
ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀ ਆ ਜਿਹੜੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਰਹੇ ਨੇ, ਉਹਨਾਂ ਨੂੰ ਗੁਰੂ ਆਪਣੇ ਸਿੱਖੀ ਬਾਰੇ ਜ਼ਿਆਦਾ ਨੌਲੇਜ ਆ। ਇੱਦਾਂ ਨਹੀਂ ਹੁੰਦਾ। ਜਿਹੜੀ ਤੀਸਰੀ ਜਿਹੜੀ ਗੱਲ ਹੈਗੀ ਆ ਕਿ ਮੈਂ ਗੱਲ ਨੂੰ ਫਿਰ ਉੱਥੇ ਹੀ ਆ ਕੇ ਗੱਲ ਕਰਦਾ ਕਿ ਅਕਾਲੀ ਦਲ ਨੂੰ ਇੱਕ ਉਸ ਲੀਡਰ ਦੀ ਲੋੜ ਹੈ ਜਿਹਨੂੰ ਲੀਡਰਸ਼ਿਪ ਕੁਆਲਿਟੀ ਵੀ ਹੋਵੇ, ਜਿਹਦੇ 'ਚ ਜਿਹਦੇ 'ਚ ਸਿੱਖੀ ਦੇ ਇਤਿਹਾਸ ਨੂੰ ਜਿਹਦੀ ਜਿਹੜਾ ਪੂਰਾ ਜਾਣਕਾਰ ਹੋਵੇ। ਕਿਉਂਕਿ ਇਹ ਜਿਹੜਾ ਮੌਜੂਦਾ ਦੌਰ ਹੈ, ਮੈਂ ਤੁਹਾਨੂੰ ਅੱਜ ਦੱਸਾਂ ਔਰ ਜ਼ਰੂਰ ਮੈਂ ਤੁਹਾਡੇ ਨਾਲ ਇੱਕ ਦੋ ਸਾਲਾਂ ਬਾਅਦ ਗੱਲ ਕਰਾਂਗਾ, ਇਹ ਸਭ ਤੋਂ ਵੱਡਾ ਚੁਣੌਤੀਆਂ ਔਰ ਸੰਕਟ ਭਰਿਆ ਦੌਰ ਚੱਲਦਾ ਪਿਆ ਪੰਥ ਲਈ। ਔਰ ਇੱਦਾਂ ਦਾ ਤੁਸੀਂ ਪਿਛਲੇ ਟਾਈਮ ਦੇ ਵਿੱਚ ਜਿੰਨੇ ਸਾਲ ਹੈਗੇ ਆ ਘੁਮਾ ਕੇ ਦੇਖ ਲਓ, ਇੰਨਾ ਕਦੀ ਵੀ ਦੌਰ ਨਹੀਂ ਆਇਆ ਕਿ ਜਿਹੜਾ ਵਾ ਆਪਸ ਦੇ ਵਿੱਚ ਵਾਮ ਰੌਲੇ ਇੰਨੇ ਸ਼ੁਰੂ ਹੋਏ ਹੋਣ। ਇਹ ਬਹੁਤ ਜ਼ਿਆਦਾ ਹੋਏ ਹੋਏ ਆ। ਇਹ ਦੌਰ ਸਮੇਟਣ ਦਾ, ਖਿਲਾਰਨ ਦਾ ਨਹੀਂ ਹੈਗਾ।
ਤੇ ਉਹ ਮਸਲੇ ਆ ਜਿਹੜੇ ਵਿਚਾਰਨਯੋਗ ਫਿਲਹਾਲ ਡਾਕਟਰ ਸਾਹਿਬ ਨੇ ਅੱਗੇ ਰੱਖੇ ਆ, ਪਰ ਪੋਲਿਟਿਕਸ ਜਿਹੜੀ ਹੈ ਉਹਦੇ ਵਿੱਚ ਅਚਾਨਕ ਹੀ ਕੁਝ ਹੋ ਜਾਂਦਾ, ਕੁਝ ਵੀ ਕਦੇ ਵੀ ਵਾਪਰ ਜਾਂਦਾ। ਸੋ ਇਸ ਆਧਾਰ ਦੇ ਉੱਤੇ ਆਉਂਦਾ ਸਮਾਂ ਪੋਲੀਟੀਕਲੀ ਕੀ ਲੈ ਕੇ ਆਉਂਦਾ, ਉਹਦਾ ਤਾਂ ਕੁਝ ਅਨੁਮਾਨ ਨਹੀਂ ਲਾਇਆ ਜਾ ਸਕਦਾ। ਦੂਜੇ ਪਾਸੇ ਪੰਥਕ ਤੌਰ ਦੇ ਉੱਤੇ ਫਿਲਹਾਲ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਅਜੇ ਤੱਕ ਤਾਂ ਸਿਆਸਤ ਤੋਂ ਅਲੱਗਾ ਨਜ਼ਰ ਆ ਰਹੇ ਆ। ਆਉਂਦਾ ਸਮਾਂ ਕੀ ਕੁਝ ਲੈ ਆਵੇਗਾ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।